John Deere ਚੁਰੰਜਾ ਜ਼ੀਰੋ ਪੰਜ।
ਚੁਰੰਜਾ ਜ਼ੀਰੋ ਪੰਜ। ਹਾਂਜੀ, ਇਹ ਫੁੱਲ ਟੌਪ ਮਾਡਲ ਹੈ ਜੀ, ਸੰਗਰੂਰ ਦਾ ਨੰਬਰ ਹੈ, ਉੱਨੀ ਮਾਡਲ ਹੈ।
ਠੀਕ ਹੈ।
ਫੁੱਲ ਟੌਪ।
ਤੇ ਗੱਲ ਖੜਾਗਾ ਮਹਿੰਦਰਾ ਛੇ ਸੌ ਪੰਜ D I Arjun, ਇਹਦੇ ਬਾਰੇ ਦੋ ਜਾਣਕਾਰੀ।
ਹਾਂਜੀ ਹਾਂਜੀ ਹਾਂ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹਾਂਜੀ।
ਸਾਰਾ ਓਰੀਜਨਲ ਹੈ।
ਠੀਕ ਹੈ ਜੀ, ਇਹ ਦੋ ਜਾਣਕਾਰੀ।
ਦੋ ਹਜ਼ਾਰ ਸੱਤ ਮਾਡਲ ਹੈ ਜੀ।
ਠੀਕ ਹੈ ਜੀ, ਤੇ ਗੱਲ ਕਰ ਲਈ ਆਪਾਂ ਇਹਦੇ ਇੰਜਨ ਗੇਅਰ ਪੱਖੋਂ ਦੀ।
ਸਾਰਾ ਓਰੀਜਨਲ ਹੈ, ਗਾਰੰਟੀ ਹੈ ਜੀ।
ਠੀਕ ਹੈ ਜੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ tractor ਮੰਡੀ ਤੇ ਤੇ ਬਰਨਾਲਾ tractor ਮੰਡੀ ਤੇ ਬਾਈ ਲਾਡੀ ਜੀ ਕੋਲ ਪਹੁੰਚੇ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ?
ਵਧੀਆ ਵਧੀਆ।
ਤੇ ਲਾਡੀ ਬਾਈ ਕੋਲ ਇੱਧਰ tractor ਖੜੇ ਨੇ, John Deere ਤੇ ਮਹਿੰਦਰਾ ਤੇ ਇੱਕ ਉਧਰ ਹੋਰ John Deere. ਆਪਾਂ ਇਹਨਾਂ ਤਿੰਨਾਂ ਟਰੈਕਟਰਾਂ ਦੇ ਬਾਰੇ ਗੱਲ ਕਰਾਂਗੇ ਅੱਜ। ਪਹਿਲਾਂ ਤਾਂ ਆਪਾਂ ਇੱਧਰ John Deere ਤਰਵੰਜਾ ਦਸ ਦੀ ਗੱਲ ਕਰ ਲੈਂਦੇ ਹਾਂ। ਬਾਈ ਲਾਡੀ, ਇਹਦੇ ਬਾਰੇ ਦੋ ਜਾਣਕਾਰੀ।
ਦੋ ਹਜ਼ਾਰ ਸੱਤ ਮਾਡਲ ਹੈ ਜੀ।
ਠੀਕ ਹੈ ਜੀ, ਤੇ ਗੱਲ ਕਰ ਲਈ ਆਪਾਂ ਇਹਦੇ ਇੰਜਨ ਗੇਅਰ ਪੱਖੋਂ ਦੀ।
ਸਾਰਾ ਓਰੀਜਨਲ ਹੈ, ਗਾਰੰਟੀ ਹੈ ਜੀ।
ਠੀਕ ਹੈ ਜੀ, ਤੇ ਟਾਇਰ ਤਾਂ ਮੈਨੂੰ ਲੱਗਦਾ ਬਿਲਕੁਲ ਨਵੇਂ ਪਏ ਨੇ ਇਹਦੇ।
ਟਾਇਰ ਹੈਗੇ ਸੱਤਰ ਪਚੱਤਰ ਪੈਸੇ ਜੀ।
ਠੀਕ ਹੈ ਜੀ, ਟਾਇਰ ਮਿੱਤਰੋ ਸੱਤਰ ਪਝੱਤਰ ਪੈਸੇ ਆ ਤੇ ਛਤਰੀ ਤੋਂ ਬਗੈਰ ਹੀ।
ਹਾਂ ਜੀ ਹਾਂ, ਜਿਵੇਂ ਖੜਾ ਜੀ।
ਤੇ ਸਾਈਡ ਗੇਅਰ ਦੇ ਵਿੱਚ ਆ ਮਿੱਤਰੋ, ਜਿਵੇਂ ਖੜਾ ਗਾ ਉਵੇਂ ਤੁਸੀਂ ਆਪਣੇ ਘਰ ਇਸ tractor ਨੂੰ ਲਿਜਾ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਾ tractor ਤੇ ਜੀ ਦੋ ਹਜ਼ਾਰ ਸੱਤ ਮਾਡਲ ਆ। ਤੇ ਗੱਲ ਕਰ ਲਈ ਜੀ ਆਪਾਂ ਇਸ tractor ਦੀ ਡਿਮਾਂਡ ਦੀ।
ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਮੌਕੇ ਤੇ ਵਧੀਆ ਮਾਨਤਾਨ ਹੋ ਜੀ।
ਹਾਂਜੀ ਹਾਂ।
ਤੇ ਇਧਰਲੇ ਪਾਸੇ ਇੱਕ ਹੋਰ ਬਾਈ ਕੋਲ tractor ਖੜਾ ਗਾ, ਮਹਿੰਦਰਾ ਛੇ ਸੌ ਪੰਜ D I Arjun, ਇਹਦੇ ਬਾਰੇ ਦੋ ਜਾਣਕਾਰੀ।
ਹਾਂ ਹਾਂਜੀ ਹਾਂ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹਾਂਜੀ।
ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਹਾਂਜੀ ਹਾਂ। ਰੇਟ ਇਹਦਾ ਹੈਗਾ ਪੰਜ ਲੱਖ ਅਠਾਹਠ ਹਜ਼ਾਰ ਰੁਪਏ ਜੀ।
ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਗਾਰੰਟੀ ਹੈ ਜੀ, ਟਾਇਰ ਟੂਰ ਸਾਰਾ ਕੁਝ ਨਾਲ ਦੇ।
ਮਿੱਤਰੋ, ਤੁਸੀਂ ਵੇਖ ਸਕਦੇ ਹੋ ਚਾਰੇ ਟਾਇਰ ਬਾਈ ਕਹਿੰਦਾ ਇਸ tractor ਦੇ ਨਾਲ ਦੇ ਨੇ ਤੇ ਫਾਈਬਰ ਦੀ ਛਤਰੀ ਲੱਗੀ ਹੋਈ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਈ ਆ ਤੇ ਇਹਦੇ ਵਿੱਚ ਵੀ ਮੌਕੇ ਤੇ ਵਧੀਆ ਮਾਨਤਾਨ ਕੀਤਾ ਜਾਊਗਾ ਤੇ ਸਾਈਡ ਗੇਅਰ ਦੇ ਵਿੱਚ ਹੈਗਾ।
ਹਾਂਜੀ।
ਤੇ ਅੱਗੇ ਬਾਈ ਕੋਲ ਤੀਸਰਾ tractor John Deere ਚੁਰੰਜਾ ਜ਼ੀਰੋ ਪੰਜ।
ਚੁਰੰਜਾ ਜ਼ੀਰੋ ਪੰਜ। ਹਾਂਜੀ, ਇਹ ਫੁੱਲ ਟੌਪ ਮਾਡਲ ਦਾ ਜੀ, ਸੰਗਰੂਰ ਦਾ ਨੰਬਰ ਹੈ, ਉੱਨੀ ਮਾਡਲ ਹੈ।
ਠੀਕ ਹੈ ਜੀ।
ਫੁੱਲ ਟੌਪ ਮਾਡਲ ਹੈ ਜੀ, ਟਾਇਰ ਟੂਰ ਨਾਲ ਦੇ ਸਾਰੇ ਅੱਸੀ ਪੈਸੇ।
ਤੇ ਗੱਲ ਕਰ ਲਈ। ਠੀਕ ਹੈ ਜੀ, ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਓਕੇ ਜੀ ਇੰਜਨ ਦਾ।
ਮਿੱਤਰੋ, ਤੁਸੀਂ ਵੇਖ ਸਕਦੇ ਹੋ ਸਾਈਡ ਗੇਅਰ ਦੇ ਵਿੱਚ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਾ। ਇਹ ਮਿੱਤਰੋ ਤਿੰਨੇ tractor ਸੀਗੇ, John Deere ਤਰਵੰਜਾ ਦਸ, ਮਹਿੰਦਰਾ ਆ ਗਿਆ।
ਇਹ ਡਿਮਾਂਡ ਹੈ ਸੱਤ ਲੱਖ ਅਠਾਈ ਹਜ਼ਾਰ ਰੁਪਏ ਜੀ।
ਤੇ ਠੀਕ ਹੈ ਜੀ, ਤੇ ਇਹਨਾਂ ਤਿੰਨਾਂ ਦੇ ਵਿੱਚੋਂ ਜੇ ਕਿਸੇ ਨੂੰ ਕੋਈ ਵੀ tractor ਪਸੰਦ ਆਉਂਦਾ ਹੋਵੇ ਤਾਂ ਮੌਕੇ ਤੇ ਵਧੀਆ ਮਾਨਤਾਨ ਕੀਤਾ ਜਾਊ, ਡਿਸਕਾਊਂਟ ਕੀਤਾ ਜਾਊਗਾ। ਤਿੰਨੇ tractor ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਜੀ। ਤੇ ਬਾਈ ਜੇ ਗੱਲ ਕਰ ਲਈ ਆਪਾਂ ਤਿੰਨਾਂ ਟਰੈਕਟਰਾਂ ਵਿੱਚੋਂ ਕਿਸੇ ਨੂੰ ਕੋਈ ਵੀ tractor ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਪੰਜ ਸੌ ਅਠਵੰਜਾ ਜੀ, ਬੱਤੀ ਤਿੰਨ ਸੌ ਛਿਆਹਠ।
ਮਿੱਤਰੋ, ਤੁਸੀਂ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਤੇ ਬਾਈ ਲਾਡੀ ਦੀ ਇੱਕ ਵੀਰੇ ਆਪਣਾ ਹੰਡਿਆਏ ਸ਼ੋਰੂਮ ਵੀ ਆ,
ਹਾਂਜੀ, ਆਪਣਾ ਅੱਡਾ ਸਟੈਂਡਰਡ ਚੌਂਕ ਸ਼ੋਰੂਮ ਹੈ ਨੈਸ਼ਨਲ ਹੋਟਲ ਦੇ ਨਾਲ।
ਤੇ ਉੱਥੋਂ ਜੇ ਕਿਸੇ ਨੇ ਹੋਰ ਕੋਈ tractor ਖਰੀਦਣਾ ਹੋਵੇ, ਉੱਥੋਂ ਵੀ ਕੋਈ ਖਰੀਦ ਸਕਦਾ?
ਹਾਂ, ਖਰੀਦ ਸਕਦੇ, ਖਰੀਦ ਸਕਦੇ।
ਠੀਕ ਹੈ ਜੀ, ਉੱਥੇ ਵੀ ਮਿੱਤਰੋ ਬਹੁਤ ਸਾਰੇ tractor ਹੁੰਦੇ ਆ ਬਾਈ ਕੋਲ। ਹੰਡਿਆਏ ਸਟੈਂਡਰਡ ਚੌਂਕ ਦੇ ਵਿੱਚ ਪੁਲ ਦੇ ਥੱਲੇ ਇਹਨਾਂ ਬਾਬਾ ਸੇਲ ਪਰਚੇਜ ਨਾਂ ਤੇ ਦੁਕਾਨ ਆ, ਉੱਥੋਂ ਵੀ ਤੁਸੀਂ ਟਰੈਕਟਰਾਂ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।